ਜਿਹੜਾ ਵੀ ਬੰਦਾ ਇਸ ਘੁਟਾਲੇ 'ਚ ਸ਼ਾਮਲ ਹੋਇਆ, ਭਾਵੇਂ ਕਿਸ ਲੈਵਲ ਦਾ ਅਧਿਕਾਰੀ ਹੋਵੇ, ਭਾਵੇਂ ਕੋਈ ਮੁਲਾਜ਼ਮ ਹੋਵੇ, ਉਹ ਕਿਸੇ ਵੀ ਕੀਮਤ ਤੇ ਬਖਸ਼ਿਆ ਨਹੀਂ ਜਾਊਗਾ। ਬਿਲਕੁਲ ਨਹੀਂ ਬਖਸ਼ੇ ਜਾਣਗੇ, ਭਾਵੇਂ ਕਿਸ ਲੈਵਲ ਦਾ ਕੋਈ ਵੀ ਹੋਵੇ, ਭਾਵੇਂ ਸਾਡੇ ਵਾਲਿਆਂ 'ਚ ਹੋਵੇ ਕੋਈ, ਭਾਵੇਂ ਉੱਧਰ ਵਾਲਿਆਂ 'ਚ ਹੋਵੇ। ਜਦੋਂ ਤੁਸੀਂ ਐਡੇ ਐਡੇ ਲੋਕਾਂ ਦੇ ਪੈਸੇ ਨੂੰ, ਸਰਕਾਰ ਦੇ ਖਜ਼ਾਨੇ ਨੂੰ, ਜਿਹੜੇ ਖਜ਼ਾਨੇ ਦੇ ਉੱਤੇ ਅਸੀਂ ਚੌਕੀਦਾਰ ਬਿਠਾਏ ਆ, ਜੇ ਉਹੀ ਉਹਨੂੰ ਮਤਲਬ ਸੋਚਣਗੇ ਵੀ ਅਸੀਂ ਗ੍ਰੈਬ ਕਰਾਂਗੇ ਜਾਂ ਖਾ ਪੀ ਜਾਵਾਂਗੇ, ਉਹ ਨਹੀਂ ਅਸੀਂ ਹੋਣ ਦੇਣਾ।
ਲੁਧਿਆਣਾ ਨਗਰ ਨਿਗਮ ਦੇ ਸੈਨਟਰੀ ਇੰਸਪੈਕਟਰ ਸਮੇਤ ਸੱਤ ਕਰਮਚਾਰੀਆਂ ਤੇ ਥਾਣਾ ਡਿਵੀਜ਼ਨ ਨੰਬਰ ਪੰਜ ਪੁਲਿਸ ਨੇ ਮਾਮਲਾ ਦਰਜ ਕੀਤਾ। ਇੱਥੇ ਵੀ ਦੱਸ ਦਈਏ ਕਿ ਧੋਖਾਧੜੀ ਤਹਿਤ ਇਹ ਮਾਮਲਾ ਦਰਜ ਕੀਤਾ ਗਿਆ ਹੈ, ਜਿਸ ਵਿੱਚ ਕਰੋੜਾਂ ਰੁਪਏ ਦੇ ਘਪਲੇ ਮਾਮਲੇ ਦੇ ਵਿੱਚ ਇਹ ਖੁਲਾਸਾ ਹੋਇਆ ਹੈ। ਇੱਥੇ ਵੀ ਦੱਸ ਦਈਏ ਕਿ ਇਸ ਮਾਮਲੇ ਦੇ ਵਿੱਚ ਵਿਧਾਇਕ ਗੁਰਪ੍ਰੀਤ ਗੋਗੀ ਨੇ ਉਚਿਤ ਕਾਰਵਾਈ ਦੀ ਮੰਗ ਕੀਤੀ ਅਤੇ ਕਿਹਾ ਕਿ ਜੋ ਵੀ ਇਸ ਮਾਮਲੇ ਦੇ ਵਿੱਚ ਆਰੋਪੀ ਹੋਵੇਗਾ, ਉਸ ਦੇ ਖਿਲਾਫ ਸਖਤ ਐਕਸ਼ਨ ਲਿਆ ਜਾਵੇਗਾ। ਇੱਥੇ ਹੀ ਨਹੀਂ, ਵਿਧਾਇਕ ਗੁਰਪ੍ਰੀਤ ਗੋਗੀ ਨੇ ਕਿਹਾ ਕਿ ਜਿਹੜੇ ਮਗਰਮੱਛ ਨੇ ਉਹਨਾਂ ਨੂੰ ਬਖਸ਼ਿਆ ਨਹੀਂ ਜਾਵੇਗਾ।
ਦੇਖੋ ਗੱਲ ਆ, ਕੱਲ੍ਹ ਹੀ ਮੈਨੂੰ ਪਤਾ ਲੱਗਿਆ ਮਾਧਿਅਮ ਤੁਹਾਡੇ ਮਾਧਿਅਮ ਰਾਹੀਂ, ਅੱਜ ਛੁੱਟੀ ਆ ਕਾਰਪੋਰੇਸ਼ਨ 'ਚ। ਸੋਮਵਾਰ ਨੂੰ ਮੈਂ ਕਮਿਸ਼ਨਰ ਸਾਹਿਬ ਨੂੰ ਮਿਲ ਕੇ ਜਿਹੜਾ ਵੀ ਬੰਦਾ ਇਸ ਘੁਟਾਲਿਆਂ 'ਚ ਸ਼ਾਮਲ ਹੋਇਆ, ਭਾਵੇਂ ਕਿਸ ਲੈਵਲ ਦਾ ਅਧਿਕਾਰੀ ਹੋਵੇ, ਭਾਵੇਂ ਕੋਈ ਮੁਲਾਜ਼ਮ ਹੋਵੇ, ਉਹ ਕਿਸੇ ਵੀ ਕੀਮਤ ਤੇ ਬਖਸ਼ਿਆ ਨਹੀਂ ਜਾਊਗਾ।
ਕੀ ਲੱਗਦਾ ਸਰ, ਵੱਡਾ ਘੁਟਾਲਾ
ਸਰ, ਚੌਦਾਂ ਚੌਦਾਂ ਬੰਦਿਆਂ ਦੇ ਐਫ I R ਵੀ ਦਰਜ ਹੋਈ ਹੈ ਸਰ।
ਹੂੰ
ਵੱਡਾ ਘੁਟਾਲਾ ਚੌਦਾਂ ਤੇ ਜਿਹੜਾ।
ਸਰ
ਕੋਈ ਗੱਲ ਨਹੀਂ, ਅਸੀਂ ਕਰਾਂਗੇ ਯਾਰ। ਅਸੀਂ ਕੋਈ ਸਰਕਾਰ ਦਾ ਪੈਸਾ, ਲੋਕਾਂ ਦਾ ਪੈਸਾ ਇੱਦਾਂ ਥੋੜ੍ਹੀ ਇਹਨਾਂ ਗ੍ਰੈਬਰਾਂ ਦੀ ਜੇਬ 'ਚ ਜਾਣ ਦੇਵਾਂਗੇ।
ਗੋਗੀ
ਗੋਗੀ ਆ ਜਿਹੜਾ
ਜਿੱਥੇ
ਗੋਗੀ ਜੀ ਗੋਗੀ ਜੀ ਆ ਜਿਹੜਾ ਘੁਟਾਲਾ ਹੋਇਆ ਆ ਜਿਹੜਾ ਘੁਟਾਲਾ ਹੋਇਆ ਵਾ, ਇਹ ਕਿਹੜੀ ਸਰਕਾਰ ਦੇ ਵੇਲੇ ਹੋਇਆ ਵਾ ਔਰ ਕੀ ਲੱਗਦਾ
ਆ ਜਿਹੜਾ ਤੁਸੀਂ ਰੇਹੜੀ ਵਾਲੇ ਫੜੇ ਸੀ, ਜਿਹੜਾ ਇੰਸਪੈਕਟਰ ਫੜਿਆ ਸੀ।
ਇਹ ਮੈਂ ਦੇਖੋ, ਮੇਰੀ ਮੇਰੀ ਗੱਲ ਸੁਣੋ, ਮੇਰੀ ਮੈਂ ਉਹੀ ਤੁਹਾਨੂੰ ਦੱਸਣਾ ਚਾਹੁੰਦਾ।
ਕਿ ਇਹ ਕਿਹਦੀ ਮਨ ਕਿਹਦੀ ਮਿਲੀ ਭਗਤ ਹੈ?
ਮੈਂ ਹੁਣ ਤੁਹਾਡੇ ਮਾਧਿਅਮ ਰਾਹੀਂ ਮੈਨੂੰ ਪਤਾ ਲੱਗਿਆ, ਮੈਂ ਵੀ ਬਾਹਰੋਂ ਹੀ ਆ ਰਿਹਾ। ਮੈਨੂੰ ਕੀ ਕਹਿੰਦੇ, ਸੋਮਵਾਰ ਤੱਕ ਦਾ ਟਾਈਮ ਦਿਓ, ਤੁਹਾਨੂੰ ਹਰ ਚੀਜ਼ ਆਪਾਂ ਵੈਸੇ ਵੀ ਪ੍ਰੈਸ ਕਾਨਫਰੰਸ ਕਰਨੀ ਹੈ ਸੋਮਵਾਰ ਨੂੰ। ਤੁਹਾਨੂੰ ਮੈਂ ਪਹਿਲੇ ਜੀ ਆਇਆਂ ਆਖਦਾ ਵੀ ਹੋਰ ਮਸਲਿਆਂ ਦੇ ਉੱਤੇ ਵੀ ਆਪਾਂ ਬੈਠਣਾ ਹੈਗਾ, ਤੇ ਉਹਦੇ ਵਾਸਤੇ ਤੁਹਾਨੂੰ ਇੱਕ ਇੱਕ ਚੀਜ਼ ਪਾਰਦਰਸ਼ੀ ਤੌਰ ਦੇ ਉੱਤੇ ਤੁਹਾਨੂੰ ਦੱਸੀ ਜਾਊਗੀ।
ਬਖਸ਼ ਬਖਸ਼ੇ ਨਹੀਂ ਜਾਣਗੇ
ਬਿਲਕੁਲ ਨਹੀਂ ਬਖਸ਼ੇ ਜਾਣਗੇ, ਭਾਵੇਂ ਕਿਸ ਲੈਵਲ ਦਾ ਕੋਈ ਵੀ ਹੋਵੇ, ਭਾਵੇਂ ਸਾਡੇ ਵਾਲਿਆਂ 'ਚ ਹੋਵੇ ਕੋਈ, ਭਾਵੇਂ ਉੱਧਰ ਵਾਲਿਆਂ 'ਚ ਹੋਵੇ।
ਅਫਸਰ? ਕੀ ਲੱਗਦਾ ਵੱਡੇ ਅਫਸਰ ਨਾਲ ਮਿਲੀ ਭੁਗਤ ਲੱਗਦੀ ਪਈ ਹੈ?
ਕਿਉਂਕਿ ਕਮਿਸ਼ਨਰ ਸਾਹਿਬ ਨੇ ਖੁਦ ਜਿਹੜਾ ਹੈਗਾ ਐਫ ਆਈ ਆਰ ਕਰਾਈ ਹੈ ਸਰ।
ਬਿਲਕੁਲ ਹੋਣੀ ਚਾਹੀਦੀ ਹੈਗੀ ਆ। ਜਦੋਂ ਤੁਸੀਂ ਐਡੇ ਐਡੇ ਲੋਕਾਂ ਦੇ ਪੈਸੇ ਨੂੰ, ਸਰਕਾਰ ਦੇ ਖਜ਼ਾਨੇ ਨੂੰ, ਜਿਹੜੇ ਖਜ਼ਾਨੇ ਦੇ ਉੱਤੇ ਅਸੀਂ ਚੌਕੀਦਾਰ ਬਿਠਾਏ ਆ, ਜੇ ਉਹੀ ਉਹਨੂੰ ਮਤਲਬ ਸੋਚਣਗੇ ਵੀ ਅਸੀਂ ਗ੍ਰੈਬ ਕਰਾਂਗੇ ਜਾਂ ਖਾ ਪੀ ਜਾਵਾਂਗੇ, ਉਹ ਨਹੀਂ ਅਸੀਂ ਹੋਣ ਦੇਣਾ।
ਸਰ, ਪੁਲਿਸ ਨੂੰ ਕੀ ਕਹਿਣਾ ਚਾਹੋਗੇ, ਕਿਉਂਕਿ ਪੁਲਿਸ ਨੇ ਮਾਮਲਾ ਦਰਜ ਕਰ ਲਿਆ, ਨਿ- ਨਿਰਪੱਖ ਜਾਂਚ ਕਰੇ।
ਨਹੀਂ, ਮੈਂ ਸੀਪੀ ਸਾਹਿਬ ਨਾਲ ਹੁਣੇ ਗੱਡੀ 'ਚ ਬੈਠ ਕੇ ਗੱਲ ਕਰਾਂਗਾ ਵੀ ਇਹਨਾਂ ਤੇ ਜੋ ਵੀ ਬਣਦੀ ਕਾਰਵਾਈ, ਜੇ ਐਫ ਆਈ ਆਰ ਹੋ ਗਈ ਆ, ਫੜ ਕੇ ਇਹਨਾਂ ਨੂੰ ਅੰਦਰ ਧੱਕੋ ਤੇ ਇੰਟਰੋਗੇਸ਼ਨ ਕਰਦੇ ਨੇ, ਦੇਖਦੇ ਆ ਹੋਰ ਕਿਹੜੇ ਕਿਹੜੇ ਇਹਨਾਂ ਦੇ ਨਾਲ ਰਲੇ ਹੋਏ ਨੇ ਬੰਦੇ।
ਤੁਸੀਂ
ਹਾਂ,
ਹੋਰ ਵੀ ਖੁਲਾਸੇ ਹੋ ਸਕਦੇ ਸਰ ਵੱਡੇ?
ਇੰਸਪੈਕਟਰ ਫੜਿਆ ਸੀ ਜੀ, ਇੰਸਪੈਕਟਰ, ਤੁਸੀਂ ਇੰਸਪੈਕਟਰ
ਬਿਲਕੁਲ ਹੋ ਸਕਦੇ, ਕਿਉਂ ਨਹੀਂ
ਕਈ
ਫੜਿਆ
ਸਰ ਸਰ।
ਮਗਰਮੱਛ ਹੋ ਸਕਦੇ ਨੇ ਹੋਰ ਸਰ?
ਸੀ, ਉਹ ਤੇ ਕੀ ਕੀਤਾ ਜੀ?
ਹੈ ਜੀ।
ਤੁਸੀਂ ਇੰਸਪੈਕਟਰ ਫੜਿਆ ਸੀ, ਉਹਦੇ ਬਾਰੇ ਕੀ ਕਹਿਣਾ ਜੀ?
ਕਿਹੜਾ ਇੰਸਪੈਕਟਰ ਫੜਿਆ ਸੀ ਸਰ?
ਜਿਹੜਾ ਉੱਥੇ ਆਪਣਾ ਰੇਹੜੀਆਂ ਵਾਲੇ ਇੰਸਪੈਕਟਰ ਫੜਿਆ ਸੀ, ਜਿਹੜਾ
ਉਹਨਾਂ ਤੇ ਪਰਚਾ ਦਰਜ ਹੋ ਚੁੱਕਿਆ, ਜਾ ਕੇ ਸਰਾਭਾ ਨਗਰ ਥਾਣੇ ਪਤਾ ਕਰ ਸਕਦੇ।
ਅਰੈਸਟ ਨਹੀਂ ਹੋਏ?
ਅਰੈਸਟ ਹੋ ਗਏ ਬੰਦੇ, ਅੰਦਰ ਬੈਠੇ ਨੇ।
ਸਰ, ਨਗਰ ਨਿਗਮ ਦੇ ਘੁਟਾਲੇ ਦੇ ਵਿੱਚ ਕਈ ਮਗਰਮੱਛ ਹੋ ਸਕਦੇ ਨੇ ਨਗਰ।
ਹੈ ਯਾਰ, ਮਗਰਮੱਛ ਘੜਿਆਲ ਵੀ ਹੋ ਸਕਦੇ ਨੇ ਯਾਰ। ਤੂੰ ਤਾਂ ਛੋਟੀ ਗੱਲ ਕਰ ਜਾਂਦੇ, ਮੈਂ ਅੱਗੇ ਜਾਣਾ ਤੁਹਾਡੇ।